ਸ਼ਲੋਕ ਮਹੱਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਤਿਗੁਰ ਦੀ ਬਾਣੀ ਨਹੀਂ ਪੜ੍ਹਦੇ, ਸਤਿਗੁਰੂ ਕੋਲੇ ਬਹਿੰਦੇ ਨਹੀਂ, ਤੇ ਜਦੋਂ ਸਤਿਗੁਰ ਕੋਲੇ ਬਹਿੰਦੇ ਨਹੀਂ, ਨਾਨਕ ਮਹਾਰਾਜ ਕਹਿੰਦੇ, ਨਾਨਕ ਤੇ ਵਿਸਰਾਮ ਹੈ ਸਾਧ ਸੰਗਤ ਜੀ, ਤੁਸੀਂ ਬਾਣੀ ਪੜ੍ਹਾਂਗੇ ਨਾ, ਨਾਨਕ ਤੇ ਥੋੜ੍ਹਾ ਜਿਹਾ ਰੁਕ ਕੇ, ਨਾਨਕ, ਹੁਣ ਨਾਨਕ ਆਪਣੇ ਆਪ ਨੂੰ ਕਹਿ ਰਿਹਾ, ਗੁਰੂ ਅਮਰਦਾਸ ਪਾਤਸ਼ਾਹ ਆਪਣੇ ਆਪ ਨੂੰ ਕਹਿ ਰਿਹਾ, ਤੇ ਅਸੀਂ ਕਿਹਨੂੰ ਕਹਿਣਾ? ਆਪਣੇ ਆਪ ਨੂੰ, ਕਿਉਂਕਿ ਅੰਦਰੋਂ ਆਪਣੇ ਚਿੱਤ ਨੂੰ ਝੰਜੋੜਾ ਦੇਣਾ, ਆਪਣੀ ਸੁਰਤ ਨੂੰ ਅੰਦਰੋਂ। ਬਿਨ ਸਤਿਗੁਰ ਭੇਟੇ ਜਗ ਅੰਧ ਹੈ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਸਤਿਗੁਰ ਨੂੰ ਸਮਝਦੇ ਨਹੀਂ, ਸਤਿਗੁਰ ਦੀ ਬਾਣੀ ਨਹੀਂ ਪੜ੍ਹਦੇ, ਬਾਣੀ ਦੀ ਵਿਚਾਰ ਨਹੀਂ ਕਰਦੇ, ਸਤਿਗੁਰ ਦੇ ਕਹੇ ਅਨੁਸਾਰ ਚੱਲਦੇ ਨਹੀਂ, ਬਹੁਤੀ ਗਿਣਤੀ ਹੈ। ਬਿਨ ਸਤਿਗੁਰ ਭੇਟੇ ਜਗ ਅੰਧਾ ਹੈ। ਜਗ ਕਹਿੰਦੇ ਅੰਨ੍ਹਾ ਹੋਇਆ ਫਿਰਦਾ ਹੈ, ਭੁਲੇਖਿਆਂ 'ਚ ਪਿਆ ਫਿਰਦਾ ਹੈ। ਬਾਣੀ ਦੇ ਸ਼ਬਦ ਹੈ ਸਾਧ ਸੰਗਤ ਜੀ। ਤੇ ਮਹਾਰਾਜ ਕਹਿੰਦੇ ਅੰਧੇ ਕਰਮ ਕਮਾਏ, ਵੀ ਉਹ ਕਰਮ ਕਿਸ ਤਰ੍ਹਾਂ ਦੇ ਕਰਦੇ ਆ ਆਪਣੀ ਜ਼ਿੰਦਗੀ 'ਚ? ਕੰਮ ਵੀ ਅੰਧੇ ਹੀ ਕਰਦੇ ਆ। ਸ਼ਬਦੈ ਸਿਉ ਚਿਤ ਨਾ ਲਾਵਈ, ਜਿਤ ਸੁਖ ਵਸੈ ਮਨ ਆਏ। ਹੁਣ ਮਹਾਰਾਜ ਕਹਿੰਦੇ ਸ਼ਬਦ ਨਾਲ ਚਿੱਤ ਨਹੀਂ ਲਾਉਂਦੇ, ਜਿੱਥੋਂ ਸੁੱਖਾਂ ਦੀ ਪ੍ਰਾਪਤੀ ਹੋਣੀ ਸੀ। ਅਸੀਂ ਸੁੱਖ ਮੰਗਦੇ ਫਿਰਦੇ ਹਾਂ ਨਾ ਥਾਵਾਂ ਥਾਵਾਂ ਤੇ ਜਾ ਕੇ, ਵੀ ਸ਼ਾਇਦ ਸਾਨੂੰ ਇੱਥੇ ਜਾ ਕੇ ਸੁੱਖ ਮਿਲ ਜਾਣ, ਇੱਥੇ ਸੁੱਖ ਮਿਲ ਜਾਣ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੈਨੂੰ ਸੁੱਖ ਇੱਥੇ ਮਿਲਣਾ ਹੈ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ, ਪਰ ਤੈਨੂੰ ਚਿੱਤ ਜੋੜਨਾ ਪੈਣਾ। ਚਿੱਤ ਕਿਹਦੇ ਨਾਲ ਜੋੜਨਾ ਪੈਣਾ? ਸ਼ਬਦ ਨਾਲ। ਸ਼ਬਦ ਕੀ ਹੈ? gurbani. gurbani ਕੀ ਹੈ? ਨਿਰੰਕਾਰ ਦੀ ਭੇਜੀ ਹੋਈ ਹੈ, ਅਕਾਲ ਪੁਰਖ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸ਼ਬਦ ਨਾਲ ਚਿੱਤ ਨਹੀਂ ਲਾਉਂਦੇ, ਫਾਰਮੈਲਟੀਆਂ ਕਰਦੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਿਉਂਕਿ ਗੁਰੂ ਸਾਹਿਬ ਸੱਚ ਸਦਾਇਤਾ ਕਰਦੇ ਆ ਭਾਈ। ਤੇ ਮਹਾਰਾਜ ਕਹਿੰਦੇ ਜੇ ਤੂੰ ਸ਼ਬਦ ਨਾਲ ਚਿੱਤ ਲਾ ਲੇ, ਜਿਤ ਸੁਖ ਵਸੈ, ਜੇ ਤੂੰ ਚਿੱਤ ਲਾ ਲੇ ਸ਼ਬਦ ਨਾਲ, gurbani ਪੜ੍ਹਨ ਲੱਗ ਜੇ, gurbani ਸੁਣਨ ਲੱਗ ਜੇ, ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ 'ਚ ਸੁੱਖ ਆ ਜਾਣੇ। ਕੌਣ ਹੈ? gurbani ਪੜ੍ਹਨ ਵਾਲਾ। ਮਹਾਰਾਜ ਕਹਿੰਦੇ ਚਿੱਤ ਜੋੜ ਲੈ gurbani ਨਾਲ, ਤੇ ਮਹਾਰਾਜ ਕਹਿੰਦੇ ਤੇਰੇ ਮਨ ਦੇ ਵਿੱਚ ਸੁੱਖ ਆ ਜਾਣਗੇ। ਸਾਡਾ ਮਨ ਹੀ ਦੁਖੀ ਹੈ ਸਾਧ ਸੰਗਤ ਜੀ। ਸਾਡਾ ਮਨ ਦੁਖੀ ਹੁੰਦਾ ਹੈ, ਫਿਰ ਸਾਡਾ ਸਰੀਰ ਦੁਖੀ ਹੁੰਦਾ ਹੈ, ਫਿਰ ਸਾਡਾ ਜੀਵਨ ਦੁਖੀ ਹੋ ਜਾਂਦਾ ਹੈ। ਅਸੀਂ ਆਪਣੇ ਅੰਦਰ gurbani ਨੂੰ ਵਸਾਉਣਾ।